ਪੰਜਾਬ, ਜਿਹਦੇ ਬਾਰੇ ਕਿਹਾ ਜਾਂਦਾ ਹੈ ਕਿ ਜੇ ਸਭ ਤੋਂ ਫਰਟਾਈਲ ਕੋਈ ਲੈਂਡ ਹੈ ਹਿੰਦੁਸਤਾਨ 'ਚ, ਤਾਂ ਪੰਜਾਬ ਦੀ ਹੈ। ਤੁਸੀਂ ਉੱਥੇ ਅਗਰ ਤੁਸੀਂ ਕੋਈ ਪਲੈਨਿੰਗ ਕਰਨੀ ਹੈ, ਤੁਸੀਂ ਵਰਟੀਕਲ ਡਿਵੈਲਪਮੈਂਟ ਕਰੋ ਨਾ ਜੀ। ਪੰਜਾਬ 'ਚ ਪਹਿਲੇ ਹੀ 42% ਅਰਬਨਾਈਜੇਸ਼ਨ ਹੈ, 42% ਸ਼ਹਿਰ ਨੇ ਔਰ ਬਾਕੀ ਦੇ ਪਿੰਡ ਨੇ। ਸਾਡੇ ਅਗਰ ਸ਼ਹਿਰ ਜ਼ਿਆਦਾ ਨੇ ਪਹਿਲੇ, ਤਾਂ ਸਾਨੂੰ ਹੋਰ ਸ਼ਹਿਰਾਂ ਦੀ ਲੋੜ ਨਹੀਂ ਹੈ। 40,000 ਏਕੜ ਜਗ੍ਹਾ ਲੈ ਕੇ ਤੇ ਉਹਨੂੰ ਅਰਬਨਾਈਜ਼ ਕਰਨਾ ਔਰ ਜਿਹੜਾ ਇੱਕ ਕਿਸਾਨ ਹੈ, ਉਹਦੀ ਜਿਹੜੀ ਉਪਜਾਊ ਜ਼ਮੀਨ ਹੈ, ਉਹਨੂੰ ਖਤਮ ਕਰ ਦੇਣਾ, ਇੱਕ ਬਹੁਤ ਬੜਾ ਕਨਸਪੀਰੇਸੀ ਵੀ ਹੈ ਔਰ ਮੈਂ ਸਮਝਦਾ ਬਹੁਤ ਬੜੀ ਬੇਵਕੂਫੀ ਵੀ ਹੈ ਸਰਕਾਰ ਦੀ। ਇਹਨਾਂ ਨੇ ਹਮੇਸ਼ਾ ਇਹ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਕਿ ਭਾਰਤੀ ਜਨਤਾ ਪਾਰਟੀ ਕਿਸਾਨਾਂ ਦੀ ਵਿਰੋਧੀ ਪਾਰਟੀ ਹੈ ਔਰ ਅੱਜ ਉਹਨਾਂ ਦਾ ਅਸਲੀ ਚਿਹਰਾ ਜਿਹੜਾ ਹੈ ਬੇਨਕਾਬ ਹੋਇਆ। ਅਗਰ ਤੁਸੀਂ 30,000 ਦੇ ਕੇ ਤੇ ਉਹਦੀ ਜ਼ਮੀਨ ਹੜੱਪ ਲਓਗੇ, ਉਹ ਕੀ ਕਰੇਗਾ? ਔਰ ਫਿਰ ਤੁਸੀਂ ਕਹਿੰਦੇ ਹੋ ਜੀ ਤੁਹਾਡੀ ਸਵੇਛਾ ਨਾਲ ਤੁਸੀਂ ਦੇਣੀ ਹੈ, ਨੋਟੀਫਾਈ ਕਿਉਂ ਕਰ ਰਹੇ ਹੋ? ਪਹਿਲੇ ਉਹਨਾਂ ਨੂੰ ਪੁੱਛੋ ਕਿ ਜੇ ਤੁਸੀਂ ਹਾਂ ਕਰਦੇ ਹੋ ਤਾਂ ਇਹ ਨੋਟੀਫਾਈ ਕੀਤੀ ਜਾਏਗੀ। ਤੁਸੀਂ ਪਹਿਲੇ ਹੀ ਨੋਟੀਫਾਈ ਕਰਕੇ ਕੱਲ੍ਹ ਨੂੰ ਉਹ ਜ਼ਮੀਨ ਉਹਨਾਂ ਕੋਲ ਫਸ ਜਾਏਗੀ ਸਰਕਾਰ ਕੋਲ। ਜੇ ਉਹ 5 ਸਾਲ ਕਢਾਉਂਦੇ ਉਹਨੂੰ ਲੱਗ ਗਿਆ ਹੈ, ਉਹ 5 ਸਾਲ ਕਰੇਗਾ ਕੀ? ਤੁਹਾਡੇ ਪਹਿਲੀਆਂ ਜਿਹੜੀਆਂ ਕਾਲੋਨੀਜ਼ ਹੈ, ਪਹਿਲੀਆਂ ਜਿਹੜੀਆਂ ਸਕੀਮਸ ਗਵਰਨਮੈਂਟ ਵੱਲੋਂ ਆਈਆਂ ਹੈ, ਉਹ ਹੀ ਪੂਰੀ ਤਰ੍ਹਾਂ ਹਾਲੇ ਤਾਂ ਉੱਥੇ ਡਿਵੈਲਪਮੈਂਟ ਨਹੀਂ ਹੋ ਪਾਈ ਹੈ, ਉੱਥੇ ਵਸੋਂ ਨਹੀਂ ਆਈ ਹੈ। ਤੁਸੀਂ ਇਹ 40,000 ਏਕੜ 'ਚ ਕਿੱਥੋਂ ਲਿਆਓਗੇ ਲੋਕ ਰਹਿਣ ਲਈ?
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤੁਹਾਡੇ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਲੈਂਡ ਪੁਲਿੰਗ Policy ਦੇ ਤਹਿਤ ਜੇਕਰ ਗੱਲ ਕਰੀਏ ਤੇ ਇੱਕ ਯੋਜਨਾ ਜਿਹੜੀ ਬਣਾਈ ਗਈ, ਤੇ ਉਸ ਤੋਂ ਬਾਅਦ ਦੀ ਜੇਕਰ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਹੁਣ BJP senior ਆਗੂ ਜਿਹੜੇ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਹਾਂ ਆਖਿਰਕਾਰ ਉਹਨਾਂ ਵੱਲੋਂ ਕੀ ਕੁਝ ਜਤਾਇਆ ਜਾ ਰਿਹਾ, ਕੀ ਵਿਰੋਧ ਜਤਾਇਆ ਜਾ ਰਿਹਾ। ਕਿਉਂਕਿ ਜੇਕਰ ਇੱਕ ਪਾਸੇ ਦੀ ਗੱਲ ਕਰੀਏ ਤੇ ਲੈਂਡ ਪੁਲਿੰਗ Policy ਦਾ ਜਿਹੜਾ ਵਿਰੋਧ ਹੈ ਕਿਸਾਨਾਂ ਵੱਲੋਂ ਵੀ ਕੀਤਾ ਜਾ ਰਿਹਾ ਤੇ ਜਿਹੜੀ ਪਾਰਟੀਆਂ ਹੈਗੀਆਂ ਮੈਂ ਉਹਨਾਂ ਵੱਲੋਂ ਵੀ ਕੀਤਾ ਜਾ ਰਿਹਾ। ਸਰ, ਇੱਕ ਪਾਸੇ ਲੈਂਡ ਪੁਲਿੰਗ Policy ਜਿਹੜੀ ਹੈ ਹੁਣ ਲਾਗੂ ਕੀਤੀ ਗਈ ਹੈ ਤੇ ਉਹਦੇ ਬਾਰੇ ਕੀ ਕਹਿਣਾ?
ਹਾਂ, ਦੇਖੋ ਜੀ, ਲੈਂਡ ਪੂਲਿੰਗ Policy ਦੇ ਬਾਰੇ ਹੀ ਅੱਜ ਜਿਹੜੀ ਹੈ ਪ੍ਰੈਸ ਕਾਨਫਰੰਸ ਮੈਂ ਇੱਥੇ ਕੀਤੀ ਹੈ। ਪੂਰਾ ਭਾਰਤੀ ਜਨਤਾ ਪਾਰਟੀ ਇਸ ਚੀਜ਼ ਦਾ ਵਿਰੋਧ ਕਰ ਰਹੀ ਹੈ ਕਿਉਂਕਿ ਇਹਦੇ 'ਚ ਇੱਕ ਬਹੁਤ ਬੜੀ ਕਨਸਪੀਰੇਸੀ ਜਾਂ ਘਪਲੇ ਦੀ ਜਿਹੜੀ ਬਦਬੂ ਆ ਰਹੀ ਹੈ। ਔਰ ਸਾਡਾ ਇਹ ਮੰਨਣਾ ਹੈ ਕਿ 40,000 ਏਕੜ, ਮਤਲਬ ਮੈਂ ਥੋੜ੍ਹਾ ਕੰਪੈਰੀਜ਼ਨ ਲਈ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਪੂਰਾ ਚੰਡੀਗੜ੍ਹ ਦਾ ਏਰੀਆ ਰਕਬਾ ਸੀ ਜਦੋਂ ਵਸਿਆ ਸੀ ਤੇ 23,000 ਏਕੜ ਦੇ ਕਰੀਬ ਸੀ, ਔਰ 40,000 ਏਕੜ ਜਗ੍ਹਾ ਲੈ ਕੇ ਤੇ ਉਹਨੂੰ ਅਰਬਨਾਈਜ਼ ਕਰਨਾ ਔਰ ਜਿਹੜਾ ਇੱਕ ਕਿਸਾਨ ਹੈ, ਉਹਦੀ ਜਿਹੜੀ ਉਪਜਾਊ ਜ਼ਮੀਨ ਹੈ, ਉਹਨੂੰ ਖਤਮ ਕਰ ਦੇਣਾ, ਇੱਕ ਬਹੁਤ ਬੜਾ ਕਨਸਪੀਰੇਸੀ ਵੀ ਹੈ ਔਰ ਮੈਂ ਸਮਝਦਾ ਬਹੁਤ ਬੜੀ ਬੇਵਕੂਫੀ ਵੀ ਹੈ ਸਰਕਾਰ ਦੀ ਕਿ ਪੰਜਾਬ ਇੱਕ ਕ੍ਰਿਸ਼ੀ ਪ੍ਰਧਾਨ ਸੂਬਾ ਹੈ ਔਰ ਅਸੀਂ ਆਪਣੇ ਕਿਸਾਨ ਨੂੰ ਅੰਨਦਾਤਾ ਵੀ ਕਹਿੰਦੇ ਹਾਂ। ਪੂਰੇ ਹਿੰਦੁਸਤਾਨ 'ਚ ਜਿਹੜਾ ਅਨਾਜ ਦੀ ਪੂਰਤੀ ਜਿਹੜੀ ਹੈ ਪੰਜਾਬ ਵੱਲੋਂ ਵੀ ਹੁੰਦੀ ਹੈ। ਪੰਜਾਬ 'ਚ ਜਿਹੜਾ ਅਨਾਜ ਹੈ, ਉਹ ਸਭ ਜਗ੍ਹਾ ਸਾਨੂੰ ਕਿਸੇ ਤਰੀਕੇ ਦੀ ਘਾਟ ਨਹੀਂ ਨਜ਼ਰ ਆਉਂਦੀ ਔਰ ਕਿਸਾਨਾਂ ਦੇ ਕਾਰਨ ਹੀ ਇਹ ਸਭ ਕੁਝ ਪੋਸੀਬਲ ਹੈ। ਔਰ ਪੰਜਾਬ ਦਾ ਕਿਸਾਨ ਅਗਰ ਇਸ ਤਰੀਕੇ ਨਾਲ ਧਰਾਸ਼ਾਹੀ ਕੀਤਾ ਜਾਏਗਾ, ਔਰ ਇਹ ਜਿਹੜੀ ਗੱਲ ਹੈ ਕਿ ਜਿਹੜੀ ਇੱਕ ਪੋਲੀਟੀਕਲ ਪਾਰਟੀ ਜਿਨ੍ਹਾਂ ਨੇ ਹਮੇਸ਼ਾ ਇਹ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਕਿ ਭਾਰਤੀ ਜਨਤਾ ਪਾਰਟੀ ਕਿਸਾਨਾਂ ਦੀ ਵਿਰੋਧੀ ਪਾਰਟੀ ਹੈ, ਔਰ ਅੱਜ ਉਹਨਾਂ ਦਾ ਅਸਲੀ ਚਿਹਰਾ ਜਿਹੜਾ ਬੇਨਕਾਬ ਹੋਇਆ। ਅਸੀਂ ਹਮੇਸ਼ਾ ਕਿਸਾਨਾਂ ਦੇ ਹੱਕ 'ਚ ਖੜ੍ਹੇ ਰਹੇ, ਕਿਸਾਨਾਂ ਨੂੰ ਅੰਨਦਾਤਾ ਮੰਨਦੇ ਰਹੇ ਔਰ ਮੋਦੀ ਜੀ ਹਮੇਸ਼ਾ ਕਿਸਾਨਾਂ ਦੇ ਪੱਖ 'ਚ ਜਿਹੜੀ ਵੀ ਗੱਲਬਾਤ ਰੱਖਦੇ ਰਹੇ। ਭਾਰਤੀ ਜਨਤਾ ਪਾਰਟੀ ਨੂੰ ਪੂਰੇ ਨਿਰਦੇਸ਼ ਸਨ ਕਿ ਅਸੀਂ ਕਿਸਾਨਾਂ ਨਾਲ ਖੜ੍ਹੇ ਹੋਣਾ, ਲੇਕਿਨ ਇਹਨਾਂ ਲੋਕਾਂ ਨੇ ਰਾਜਨੀਤੀ ਕੀਤੀ ਔਰ ਗੰਦੀ ਰਾਜਨੀਤੀ ਦੇ ਤਹਿਤ ਇੱਕ ਨੈਰੇਟਿਵ ਸੈੱਟ ਕੀਤਾ ਕਿ ਭਾਜਪਾ ਜਿਹੜੀ ਹੈ ਕਿਸਾਨਾਂ ਦੇ ਵਿਰੋਧ ਹੈ ਔਰ ਅੱਜ ਉਹਨਾਂ ਦਾ ਚਿਹਰਾ ਬੇਨਕਾਬ ਹੋਇਆ। ਉਹਨਾਂ ਨੇ ਜਿਸ ਤਰੀਕੇ ਨਾਲ ਇੱਕ ਗਰੀਬ ਕਿਸਾਨਾਂ ਦੀ ਜਗ੍ਹਾ ਵੀ ਉਹਨੂੰ ਨੋਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਔਰ ਐਸੀ ਅਜੀਬ ਤਰੀਕੇ ਦੀਆਂ ਪਾਲਿਸੀਜ਼ ਹੈ ਜਿਨ੍ਹਾਂ 'ਚ ਟਰਾਂਸਪੇਰੈਂਸੀ ਨਹੀਂ ਹੈ। ਇਹ ਕਿਹਾ ਜਾ ਰਿਹਾ ਹੈ ਕਿ ਜੀ ਅਸੀਂ ਲਗਭਗ 29,000 ਰੁਪਇਆ ਜਾਂ 30,000 ਰੁਪਏ ਦੇ ਕਰੀਬ ਅਸੀਂ ਸਾਲਾਨਾ ਦੇਵਾਂਗੇ ਔਰ ਤਿੰਨ ਫਸਲਾਂ ਇੱਕ ਕਿਸਾਨ ਇੱਕ ਖੇਤ 'ਚੋਂ ਲੈਂਦਾ ਹੈ, ਇੱਕ ਏਕੜ 'ਚੋਂ ਲੈਂਦਾ ਹੈ ਔਰ ਲਗਭਗ ਐਵਰੇਜ ਜਿਹੜਾ ਹੈ ਉਹ 12 ਕੁ ਲੱਖ ਰੁਪਇਆ ਉਹਨੂੰ, ਸੌਰੀ, 12 ਲੱਖ ਮੈਂ ਗਲਤ ਬੋਲ ਗਿਆ, 2-2.5 ਲੱਖ ਰੁਪਏ ਦੇ ਕਰੀਬ ਉਹਨੂੰ ਗਰੀਬ ਕਿਸਾਨ ਨੂੰ ਮਿਲਦਾ। ਅਗਰ ਤੁਸੀਂ 30,000 ਦੇ ਕੇ ਤਾਂ ਉਹਦੀ ਜ਼ਮੀਨ ਹੜੱਪ ਲਓਗੇ, ਉਹ ਕੀ ਕਰੇਗਾ? ਔਰ ਫਿਰ ਤੁਸੀਂ ਕਹਿੰਦੇ ਹੋ ਜੀ ਤੁਹਾਡੀ ਸਵੇਛਾ ਨਾਲ ਤੁਸੀਂ ਦੇਣੀ ਹੈ, ਨੋਟੀਫਾਈ ਕਿਉਂ ਕਰ ਰਹੇ ਹੋ? ਪਹਿਲੇ ਉਹਨਾਂ ਨੂੰ ਪੁੱਛੋ ਕਿ ਜੇ ਤੁਸੀਂ ਹਾਂ ਕਰਦੇ ਹੋ ਤਾਂ ਇਹ ਨੋਟੀਫਾਈ ਕੀਤੀ ਜਾਏਗੀ। ਤੁਸੀਂ ਪਹਿਲੇ ਨੋਟੀਫਾਈ ਕਰਕੇ ਕੱਲ੍ਹ ਨੂੰ ਉਹ ਜ਼ਮੀਨ ਉਹਨਾਂ ਕੋਲ ਫਸ ਜਾਏਗੀ ਸਰਕਾਰ ਕੋਲ। ਜੇ ਉਹ 5 ਸਾਲ ਕਢਾਉਂਦੇ ਉਹਨੂੰ ਲੱਗ ਗਿਆ, ਉਹ 5 ਸਾਲ ਕਰੇਗਾ ਕੀ? ਉਹਨੂੰ ਨਾ ਜ਼ਮੀਨ ਉਹਦੇ ਕੋਲ ਹੈ, ਨਾ ਖਾਣ ਨੂੰ ਪੈਸਾ ਹੈ ਕੁਛ, ਪਰਿਵਾਰ ਕਿੱਦਾਂ ਚਲਾਏਗਾ, ਕਿਸ ਤਰੀਕੇ ਨਾਲ ਸਭ ਕੁਝ ਕਰੇਗਾ? ਤੇ ਇੱਕ ਬਹੁਤ ਬੜਾ ਸਾਜ਼ਿਸ਼ ਵੀ ਮੈਂ ਸਮਝਦਾ ਹਾਂ ਔਰ ਬਹੁਤ ਬੜੀ ਇੱਕ ਦੁੱਖ ਭਰੀ ਇੱਕ ਇਹ ਸਟੋਰੀ ਹੈ ਸਾਰੀ ਗੱਲ ਦੀ ਕਿ ਇੱਕ ਐਸੀ ਸਰਕਾਰ ਆਈ ਹੈ ਜਿਹਨੂੰ 92 ਸੀਟਾਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ, ਗਰੀਬ ਲੋਕਾਂ ਨੇ ਬਹੁਤ ਸਾਰਿਆਂ ਨੇ ਵੋਟਾਂ ਪਾਈਆਂ ਔਰ ਇਹ ਸੋਚ ਕੇ ਪਾਈਆਂ ਕਿ ਇਹ ਆਉਣ ਵਾਲਾ ਵਕਤ ਜਿਹੜਾ ਹੈ ਪੰਜਾਬ ਵਾਸਤੇ ਬਹੁਤ ਅੱਛਾ ਹੋਏਗਾ, ਲੇਕਿਨ ਇਸ ਤਰੀਕੇ ਦਾ ਜਿਹੜਾ ਦੁਖਾਂਤ ਹੋਏਗਾ ਐਸਾ ਕਿਸੇ ਨੇ ਨਹੀਂ ਸੋਚਿਆ ਸੀਗਾ। ਹਾਲਾਂਕਿ ਅਸੀਂ ਡਰੱਗਸ ਦੀ ਗੱਲ ਕਰੀਏ, ਲਾਅ ਐਂਡ ਆਰਡਰ ਦੀ ਗੱਲ ਕਰੀਏ, ਗੈਂਗ ਵਾਰ ਦੀ ਗੱਲ ਕਰੀਏ, ਪੰਜਾਬ 'ਚ ਬਹੁਤ ਕੁਝ ਹੋ ਰਿਹਾ, ਲੇਕਿਨ ਇਹ ਜਿਹੜਾ ਅਖੀਰੀ ਉਹਨਾਂ ਨੇ ਜਿਹੜੀ ਸੱਟ ਮਾਰਨ ਦੀ ਕੋਸ਼ਿਸ਼ ਕਰ ਰਹੇ ਨੇ, ਕਿਸਾਨਾਂ ਨੂੰ ਜਿਹੜੀ ਸੱਟ ਮਾਰਨ ਦੀ ਕੋਸ਼ਿਸ਼ ਕਰਦੇ ਨੇ, ਮੇਰੇ ਹਿਸਾਬ ਨਾਲ ਪੰਜਾਬ ਪੂਰੇ ਦੀ ਇਕਨੋਮੀ ਦੀ ਕਮਰ ਟੁੱਟ ਜਾਏਗੀ, ਪੂਰਾ ਪੰਜਾਬ ਜਿਹੜਾ ਤਬਾਹ ਹੋਣ ਜਾ ਰਿਹਾ ਹੈ। ਇਸ ਲਈ ਭਾਰਤੀ ਜਨਤਾ ਪਾਰਟੀ ਵਚਨਬੱਧ ਹੈ ਕਿ ਅਸੀਂ ਪੂਰੀ ਜ਼ੋਰ ਨਾਲ ਕਿਸਾਨਾਂ ਦੇ ਪੱਖ 'ਚ ਇਸ ਲੜਾਈ ਨੂੰ ਲੜਾਂਗੇ।
ਬਿਲਕੁਲ ਰਾਠੌਰ ਸਾਹਿਬ, ਜੇਕਰ ਪੂਰੇ ਪੰਜਾਬ ਭਰ ਦੀ ਗੱਲ ਕਰੀਏ ਤਾਂ 40,000 ਏਕੜ ਜਿਹੜੀ ਹੈ ਐਕਵਾਇਰ ਹੋ ਰਹੀ ਜ਼ਮੀਨ। ਲੁਧਿਆਣੇ ਦੀ ਜੇਕਰ ਗੱਲ ਕਰੀਏ ਤਾਂ 24,000 ਏਕੜ ਸਿਰਫ ਲੁਧਿਆਣੇ ਦੀ ਜ਼ਮੀਨ ਐਕਵਾਇਰ ਹੋ ਰਹੀ, ਤੇ ਇਹਨੂੰ ਕਿਵੇਂ ਦੇਖਦੇ ਹੋ ਸਰ?
ਮੈਂ ਉਹੀ ਕਹਿ ਰਿਹਾ ਜੀ ਕਿ 23, 24,000 ਦੇ ਕਰੀਬ ਸਮਝੋ, 23, 23,500 ਦੇ ਕਰੀਬ ਹੈ ਜਿਹੜੇ ਲੁਧਿਆਣੇ ਦੀ ਜਿਹੜੀ ਅਕਵਾਇਰ ਹੋ ਰਹੀ, ਤੇ ਲੁਧਿਆਣਾ ਸਭ ਤੋਂ ਜ਼ਿਆਦਾ ਇਫੈਕਟਡ ਹੈ। ਔਰ ਜਿਹੜੀ ਮਜ਼ੇਦਾਰ ਗੱਲ ਇਹ ਹੈ ਕਿ ਲੁਧਿਆਣੇ 'ਚ ਬਹੁਤ ਸਾਰੀਆਂ ਐਸੀਆਂ ਕਾਲੋਨੀਜ਼ ਹੈ ਜਿਹੜੇ ਕਿ 8-8 ਸਾਲਾਂ ਤੋਂ ਡਿਵੈਲਪਮੈਂਟ ਹੋਈ ਹੋਈ ਹੈ ਉਹਨਾਂ ਦੀ ਔਰ ਉਹਨਾਂ 'ਚ ਵਸੋਂ ਨਹੀਂ ਹੈ ਪੂਰੀ, 30% ਵਸੋਂ ਹੈ, 70% ਘਰ ਜਿਹੜੇ ਖਾਲੀ ਪਏ ਨੇ, ਫਲੈਟ ਖਾਲੀ ਪਏ ਨੇ, ਪਲਾਟ ਖਾਲੀ ਪਏ ਨੇ।
ਤੇ ਬਹੁਤ ਸਾਰੇ ਜਿਹੜੇ ਅਰਥ ਸ਼ਾਸਤਰੀ ਨੇ, ਜਿਹੜੇ ਸਾਡੇ ਪੰਜਾਬ ਦੇ ਵੀ ਲੋਕ ਨੇ, ਉਹ ਇਹ ਗੱਲ ਕਹਿ ਰਹੇ ਨੇ ਬਾਰ-ਬਾਰ ਸਰਕਾਰ ਨੂੰ ਕਿ ਜੇ ਵਸੋਂ ਹੀ ਤੁਹਾਡੇ ਪਹਿਲੀਆਂ ਜਿਹੜੀਆਂ ਕਾਲੋਨੀਜ਼ ਹੈ, ਪਹਿਲੀਆਂ ਜਿਹੜੀਆਂ ਸਕੀਮਸ ਗਵਰਨਮੈਂਟ ਵੱਲੋਂ ਆਈਆਂ, ਉਹ ਹੀ ਪੂਰੀ ਤਰ੍ਹਾਂ ਹਾਲੇ ਤਾਂ ਉੱਥੇ ਹੀ ਡਿਵੈਲਪਮੈਂਟ ਨਹੀਂ ਹੋ ਪਾਈ ਹੈ, ਉੱਥੇ ਵਸੋਂ ਨਹੀਂ ਆਈ ਹੈ, ਤੁਸੀਂ ਇਹ 40,000 ਏਕੜ 'ਚ ਕਿੱਥੋਂ ਲਿਆਓਗੇ ਲੋਕ ਰਹਿਣ ਲਈ? ਔਰ ਬਹੁਤ ਸਾਰੇ ਪੰਜਾਬ ਦੇ, ਸਿਰਫ ਇਸ ਜਗ੍ਹਾ ਤੇ ਲੁਧਿਆਣਾ ਨਹੀਂ, ਅਸੀਂ ਬਾਕੀ ਜਗ੍ਹਾ ਵੀ ਟਰੈਵਲ ਕਰ ਰਹੇ ਹਾਂ, ਪਿੰਡਾਂ 'ਚ ਜਾ ਰਹੇ ਹਾਂ, ਸ਼ਹਿਰਾਂ ਦੀ ਹਾਲਤ ਦੇਖ ਰਹੇ ਹਾਂ, ਉੱਥੇ ਵੀ ਇਹ ਬਹੁਤ ਬੜੀ ਸਮੱਸਿਆ ਹੈ ਕਿ ਜਿਹੜੀਆਂ ਪਹਿਲੀਆਂ ਸਕੀਮਸ ਹੈ ਉਹ ਵੀ ਫੇਲ ਹੋ ਗਈਆਂ ਸਰਕਾਰਾਂ ਦੀਆਂ। ਤੇ 40,000 ਏਕੜ 'ਚ ਵਸਾਉਣ ਵਾਸਤੇ ਅਗਲੇ 50 ਸਾਲ ਤੱਕ ਦਾ ਟਾਈਮ ਲੱਗਣਾ ਹੈ। ਕਿਸੇ ਕਿਸਾਨ ਦੀ ਜਗ੍ਹਾ 50 ਸਾਲ ਲਈ ਫਸ ਜਾਂਦੀ ਹੈ, ਉਹਨੂੰ ਤੁਸੀਂ ਕਹਿੰਦੇ ਹੋ ਜਦੋਂ ਵਸੋਂ ਹੋਏਗੀ ਜਾਂ ਜਦੋਂ ਅਲੋਟਮੈਂਟ ਲੈਟਰਸ ਦਿੱਤੀਆਂ ਜਾਣਗੀਆਂ, ਉਸ ਤੋਂ ਬਾਅਦ ਤੁਹਾਨੂੰ ਇੱਕ ਪਲਾਟ ਦਿੱਤਾ ਜਾਏਗਾ। ਉਹ 20 ਸਾਲ ਬਾਅਦ, 25 ਸਾਲ ਬਾਅਦ ਜਾਂ 50 ਸਾਲ ਬਾਅਦ ਲੈ ਕੇ ਕੀ ਕਰੇਗਾ ਉਸ ਜਗ੍ਹਾ ਨੂੰ? ਉਹਦਾ ਤਾਂ ਸਭ ਕੁਝ ਉੱਜੜ ਗਿਆ। ਉਹਦਾ ਜਿਹੜਾ ਘਰ ਸੀ, ਜਿਹੜਾ ਖੇਤ 'ਚੋਂ ਪੈਸਾ ਕਮਾ ਕੇ ਉਹ ਆਪਣਾ ਘਰ ਚਲਾਉਂਦਾ ਸੀਗਾ, ਉਹਦੇ ਕੋਲ ਪੈਸਾ ਨਹੀਂ ਹੈ। ਤੁਸੀਂ 30,000 ਦੇਣ ਦੀ ਗੱਲ ਕਰਦੇ ਹੋ, ਉਹ ਵੀ 3 ਸਾਲਾਂ ਦਾ ਤੁਸੀਂ ਕਮਿਟਮੈਂਟ ਦੇ ਰਹੇ ਹੋ। 3 ਸਾਲਾਂ ਤੋਂ ਬਾਅਦ ਕਿੱਦਾਂ ਚਲਾਏਗਾ ਘਰ? ਉਹਨੂੰ ਰਹਿਣ ਵਾਸਤੇ ਕਿੱਥੇ ਜਗ੍ਹਾ ਮਿਲੇਗੀ? ਉਹ ਸ਼ਹਿਰਾਂ 'ਚ ਆ ਕੇ ਕਿੱਦਾਂ ਵਸੇਗਾ ਜਦੋਂ ਉਹਦੇ ਪਿੰਡ 'ਚ ਉਹਦੇ ਕੋਲ ਖਰਚੇ ਨਹੀਂ ਪੂਰੇ ਹੁੰਦੇ ਪਏ ਸੀ? ਉਹਦੇ ਕੋਲ ਜਾਏਗਾ ਕਿੱਥੇ ਉਹ? ਔਰ ਇਕੱਲਾ ਕਿਸਾਨ ਨਹੀਂ ਹੈ, ਉਹਨਾਂ ਨਾਲ ਜੁੜੀ ਬਾਕੀ ਦੀ ਇੰਡਸਟਰੀ ਹੈ, ਛੋਟੀ ਇੰਡਸਟਰੀ ਹੈ, ਚਾਹੇ ਉਹਦੇ 'ਚ ਡੇਅਰੀ ਫਾਰਮਿੰਗ ਹੈ, ਚਾਹੇ ਹੋਰ ਕੋਈ ਮੁਰਗੀ ਪਾਲਣ ਹੈ, ਕੋਈ ਮਧੂਮੱਖੀਆਂ ਦੀ ਖੇਤੀ ਕਰਦਾ ਹੈ, ਇਹ ਤਾਂ ਬਹੁਤ ਸਾਰੇ ਹੋਰ ਐਸੇ ਕਨੈਕਟਡ ਜਿਹੜੀਆਂ ਬਿਜ਼ਨੈਸਸ ਹੈਗੇ ਛੋਟੇ ਲੈਵਲ ਦੇ, ਔਰ ਜਿਹੜੇ ਕਿਸਾਨਾਂ ਨਾਲ ਜੁੜੀਆਂ ਬਿਜ਼ਨੈਸਸ ਹੈ, ਉਹ ਸਿੱਧੇ ਤੌਰ 'ਤੇ ਇਫੈਕਟ ਹੋਣ ਜਾ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਹਰਾ ਭਰਾ ਉਪਜਾਊ ਪੰਜਾਬ, ਜਿਹਦੇ ਬਾਰੇ ਕਿਹਾ ਜਾਂਦਾ ਹੈ ਕਿ ਜੇ ਸਭ ਤੋਂ ਫਰਟਾਈਲ ਕੋਈ ਲੈਂਡ ਹੈ ਹਿੰਦੁਸਤਾਨ 'ਚ ਤਾਂ ਪੰਜਾਬ ਦੀ ਹੈ। ਤੁਸੀਂ ਉੱਥੇ ਅਗਰ ਤੁਸੀਂ ਕੋਈ ਪਲੈਨਿੰਗ ਕਰਨੀ ਹੈ, ਤੁਸੀਂ ਵਰਟੀਕਲ ਡਿਵੈਲਪਮੈਂਟ ਕਰੋ ਨਾ ਜੀ। ਅੱਜ 100-100 ਮੰਜ਼ਲੀ, 50-50 ਮੰਜ਼ਲੀਆਂ ਇਮਾਰਤਾਂ ਬਣ ਰਹੀਆਂ, ਤੁਸੀਂ ਬਹੁਤ ਉੱਚੀਆਂ ਨਹੀਂ ਕਰਨੀਆਂ, 25-25, 30-30 ਮੰਜ਼ਲੀਆਂ ਉੱਚੀਆਂ ਕਰੋ, ਉੱਥੇ ਤੁਸੀਂ ਬਣਾਓ ਨਾ। ਤੁਸੀਂ ਐਕਸਪੈਂਡ ਵਰਟੀਕਲ, ਹੌਰੀਜ਼ੌਂਟਲੀ ਕਿਉਂ ਕਰ ਰਹੇ ਹੋ? ਤੁਸੀਂ ਜਗ੍ਹਾ ਕਿਉਂ ਲੈ ਰਹੇ ਹੋ?
Rathore ਸਾਹਿਬ, ਇੱਕ ਸਵਾਲ ਹੈ, ਲੈਂਡ ਪੁਲਿੰਗ Policy ਲਿਆਉਣ ਦਾ ਕਾਰਨ ਕੀ ਹੈਗਾ? ਕਿਉਂ ਮਤਲਬ ਇਹ Policy ਲਾਗੂ ਕੀਤੀ ਜਾ ਰਹੀ ਹੈ?
ਦਿਖਾਉਣ ਵਾਸਤੇ ਤੇ ਇਹ ਕਹਿ ਰਹੇ ਨੇ ਕਿ ਅਸੀਂ ਅਰਬਨਾਈਜੇਸ਼ਨ ਕਰ ਰਹੇ ਹਾਂ।
ਜੀ।
ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਪੂਰੇ ਦੇਸ਼ ਦੇ ਵਿੱਚ ਲਗਭਗ 31% ਜਿਹੜੀ ਹੈ ਅਰਬਨਾਈਜੇਸ਼ਨ ਹੈ, ਸਿਟੀਜ਼ ਨੇ, ਔਰ ਬਾਕੀ ਜਿਹੜੇ 69% ਨੇ ਉਹ ਪਿੰਡ ਨੇ ਪੂਰੇ ਹਿੰਦੁਸਤਾਨ 'ਚ ਐਵਰੇਜ।
ਜੀ।
ਔਰ ਲੇਕਿਨ ਪੰਜਾਬ 'ਚ ਪਹਿਲੇ ਹੀ 42% ਅਰਬਨਾਈਜੇਸ਼ਨ ਹੈ, 42% ਸ਼ਹਿਰ ਨੇ ਔਰ ਬਾਕੀ ਦੇ ਪਿੰਡ ਨੇ।
ਜੀ।
ਸਾਡੇ ਅਗਰ ਸ਼ਹਿਰ ਜ਼ਿਆਦਾ ਨੇ ਪਹਿਲੇ, ਤਾਂ ਸਾਨੂੰ ਹੋਰ ਸ਼ਹਿਰਾਂ ਦੀ ਲੋੜ ਨਹੀਂ ਹੈ। ਅਸੀਂ ਸ਼ਹਿਰ ਕਿਉਂ ਬਣਾਉਣੇ ਨੇ ਜਦੋਂ ਸਾਨੂੰ ਪਿੰਡ ਚਾਹੀਦੇ ਹੈ, ਡਿਵੈਲਪਡ ਪਿੰਡ ਚਾਹੀਦੇ ਹੈ, ਕਿਸਾਨ ਚਾਹੀਦੇ ਹੈ। ਜਿਹੜਾ ਕਿਸਾਨ ਪੂਰੇ ਦੇਸ਼ ਨੂੰ ਅਨਾਜ ਦਿੰਦਾ ਹੈ, ਉਹ ਹੋਰ ਤਾਕਤਵਰ ਹੋਏ। ਉਹ ਕਿੱਦਾਂ ਤਾਕਤਵਰ ਕਰੋਗੇ? ਉਹਨਾਂ ਦੀ 40,000 ਏਕੜ ਜਗ੍ਹਾ ਹੀ ਲੈ ਲਓਗੇ ਔਰ ਸ਼ਹਿਰ ਬਣਾ ਦਿਓਗੇ ਜਿੱਥੇ ਬਸਣ ਨੂੰ ਬੰਦਿਆਂ ਨੇ ਨਹੀਂ ਆਉਣਾ, ਤੁਹਾਡੇ ਉਹ ਜਿਹੜੇ ਡਿਵੈਲਪਮੈਂਟ ਹੈ ਉਹਦਾ ਫਾਇਦਾ ਕੀ ਹੋਣਾ? ਤੇ ਜਿਹੜਾ ਕਿਸਾਨ ਜਿਹੜਾ ਪੂਰੇ ਹਿੰਦੁਸਤਾਨ ਨੂੰ ਅਨਾਜ ਦੇ ਰਿਹਾ ਸੀ, ਉਹਨੂੰ ਤੁਸੀਂ ਮਾਰ ਦੇਣਾ, ਤੇ ਉਹਦਾ ਬਣੇਗਾ ਕੀ ਇਸ ਪੰਜਾਬ ਦਾ?
ਬਿਲਕੁਲ, ਕੀ ਲੱਗਦਾ ਨਹੀਂ ਕਿ ਇੱਕ ਪਾਸੇ ਜੇਕਰ BJP ਦੀ ਗੱਲ ਕਰੀਏ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਵੀ ਸ਼ਹਿਰੀ ਵਿਕਾਸ ਕਾਰਜਾਂ ਦੇ ਉੱਤੇ ਕੰਮ ਕੀਤਾ ਜਾ ਰਿਹਾ। ਸੋ ਕਿਤੇ ਨਾ ਕਿਤੇ ਲੱਗਦਾ ਕਿ ਇਹ ਜਿਹੜੀ Policy ਲਾਗੂ ਕੀਤੀ ਜਾ ਰਹੀ ਹੈ, ਇਹਦੇ ਵਿੱਚ ਸ਼ਹਿਰੀ ਵਿਕਾਸ ਜਿਹੜਾ ਹੋਊਗਾ, ਡਿਵੈਲਪਮੈਂਟ ਹੋਊਗੀ, ਇੱਕ ਪਾਸੇ ਜਿਹੜੀ ਜ਼ਮੀਨ ਹੈਗੀ ਹੈ 40,000 ਏਕੜ, ਉਹ ਡਿਵੈਲਪਮੈਂਟ ਹੋ ਕੇ ਸ਼ਹਿਰ ਬਣ ਸਕਦਾ ਵਾ ਜਾਂ ਕੁਝ ਇਦਾਂ ਦਾ?
ਐਸਾ ਹੈ ਭਾਈ ਸਾਹਿਬ ਕਿ ਡਿਮਾਂਡ ਐਂਡ ਸਪਲਾਈ the issue ਇੱਥੇ ਹੋਣਾ ਚਾਹੀਦਾ ਹੈ। ਡਿਮਾਂਡ ਹੀ ਨਹੀਂ ਹੈ। ਜੇ ਤੁਹਾਡੇ ਲੁਧਿਆਣੇ ਸ਼ਹਿਰ 'ਚ ਹੀ ਤੁਹਾਡੇ ਜਿਹੜੇ ਪੁਰਾਣੀਆਂ ਸਕੀਮਾਂ ਦੇ ਤੁਹਾਡੇ ਮਕਾਨ ਤੇ ਪਲਾਟ ਹਾਲੇ ਖਾਲੀ ਪਏ ਨੇ ਤੇ ਨਵੇਂ ਬਣਾਉਣੇ ਕਿਉਂ ਹੈ? ਜਾਂ ਤੇ ਡਿਮਾਂਡ ਐਸੀ ਹੋਵੇ ਨਾ ਕਿ ਲੋਕ ਐਸੇ ਹੋਣ ਕਿ ਤੁਹਾਡਾ 40,000 ਜਿਹੜਾ ਏਕੜ ਜਗ੍ਹਾ ਲਈ ਹੈ, ਉੱਤੇ ਜਿੰਨੀ ਤੁਸੀਂ ਵਸੋਂ ਕਰਨੀ ਹੈ, ਪਲਾਟ ਕੱਟਣਾ ਹੈ ਜਾਂ ਮਕਾਨ ਬਣਾਉਣਾ ਹੈ ਜਾਂ ਕਮਰਸ਼ੀਅਲ ਜਗ੍ਹਾ ਬਣਾਉਣੀ ਹੈ, ਜਾਂ ਐਸੀ ਡਿਮਾਂਡ ਹੈ ਕਿ ਉਹਦੇ ਨਾਲੋਂ ਵੱਧ ਲੋਕ ਤੁਹਾਡੇ ਪਿੱਛੇ ਪਏ ਨੇ ਕਿ ਸਾਨੂੰ ਇਹ ਚਾਹੀਦੀ ਹੈ ਜਗ੍ਹਾ। ਇੱਥੇ ਤੇ ਲੋਕ ਖਾਲੀ ਪਲਾਟ ਲੈ ਕੇ ਬੈਠੇ ਹੋਏ ਨੇ 8-8, 10-10 ਸਾਲਾਂ ਦੇ। ਜਿੱਥੇ 10-10 ਸਾਲਾਂ ਦੇ ਖਾਲੀ ਪਲਾਟ ਪਏ ਨੇ, ਉੱਥੇ ਤੁਸੀਂ ਅੱਜ ਕਹਿ ਰਹੇ ਹੋ ਕਿ ਜੀ ਅਸੀਂ ਹੋਰ 40,000 ਏਕੜ ਜਿਹੜਾ ਤੁਹਾਨੂੰ ਬਣਾ ਕੇ ਦੇਵਾਂਗੇ। ਆਣਾ ਕਿਹਨੇ ਹੈ ਜੇ ਤੁਹਾਡੇ ਪਹਿਲੇ ਹੀ ਨਹੀਂ ਭਰੇ?
ਬਿਲਕੁਲ, ਇੱਕ ਪਾਸੇ ਜੇਕਰ ਪੰਜਾਬ ਸਰਕਾਰ ਵੱਲੋਂ ਇੱਕ ਹੋਰ ਵਾਅਦਾ ਕੀਤਾ ਗਿਆ ਕਿ ਪਰਿਵਾਰਾਂ ਨੂੰ ਜਿਹੜਾ 10 ਲੱਖ ਤੱਕ ਦਾ ਜਿਹੜਾ ਇਲਾਜ ਹੈ ਮੁਫਤ ਉਹ ਹੋਊਗਾ, 2-3 ਮਹੀਨੇ ਦੇ ਵਿੱਚ ਕਿਤੇ ਨਾ ਕਿਤੇ ਉਹ ਵੀ ਜਿਹੜਾ ਦੇ ਦਿੱਤਾ ਜਾਊਗਾ ਪਰਿਵਾਰਾਂ ਨੂੰ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਆਮ ਆਦਮੀ ਪਾਰਟੀ ਦਾ ਅਸੀਂ ਐਸਾ ਮਹਿਸੂਸ ਕਰਦੇ ਹਾਂ ਕਿ ਇਹ ਫਰੇਬ ਔਰ ਝੂਠ ਨਾਲ ਸਾਰੀਆਂ ਗੱਲਾਂ ਕਰਦੇ ਨੇ। 92 ਸੀਟਾਂ ਜਦੋਂ ਲਈਆਂ ਸੀ, ਇਹਨਾਂ ਨੇ ਬਹੁਤ ਸਾਰੇ ਵਾਅਦੇ ਕੀਤੇ ਸੀਗੇ। ਹਰ ਭੈਣ ਨੂੰ 1000 ਰੁਪਇਆ, ਜਿਹੜੀ ਹਰ ਮਾਂ ਨੂੰ ਜਾਂ ਭੈਣ ਨੂੰ 1000 ਰੁਪਇਆ ਮਿਲੇਗਾ, ਕਦੀ ਨਹੀਂ ਮਿਲਿਆ ਹੈ ਜੀ। ਹੋਰ ਬੜੀਆਂ ਕਿ ਜੀ ਅਸੀਂ ਇਹ ਨੌਕਰੀਆਂ ਦੇਵਾਂਗੇ, ਕੋਈ ਬੇਰੁਜ਼ਗਾਰ ਨਹੀਂ ਰਹੇਗਾ, ਨਸ਼ਾ ਖਤਮ ਕਰ ਦੇਵਾਂਗੇ, ਲਾਅ ਐਂਡ ਆਰਡਰ ਨੂੰ ਕੰਟਰੋਲ ਕਰਾਂਗੇ, ਪੰਜਾਬ ਸੂਬਾ ਦੇਸ਼ ਦਾ ਸਭ ਤੋਂ ਬੜਾ ਸੂਬਾ ਬਣੇਗਾ। ਇਹ ਸਭ ਵਾਅਦੇ ਇਹਨਾਂ ਦੇ, ਬਹੁਤ ਸਾਰੀ ਲੰਬੀ ਲਿਸਟ ਹੈ, ਜਿੰਨੀ ਗੱਲ ਕਰੀਏ ਉਨਾ ਇਹਨਾਂ ਦਾ ਝੂਠ ਨਜ਼ਰ ਆਉਂਦਾ ਹੈ। ਸਾਡਾ ਇਹ ਮੰਨਣਾ ਹੈ ਕਿ ਇਹ ਵੀ ਇੱਕ ਫਰੇਬ ਹੈ। ਅੱਗੇ 2027 ਦਾ ਇਲੈਕਸ਼ਨ ਹੈ, ਉਹਦੇ 'ਚ ਕੁਛ ਨਾ ਕੁਛ ਐਸੀ ਕਨਸਪੀਰੇਸੀ ਕਰਕੇ ਦਿਖਾਣਗੇ ਕਿ ਜੇ ਜਨਤਾ ਜਿਹੜੀ ਹੈ, ਭੋਲੀ ਭਾਲੀ ਜਨਤਾ ਜਿਹੜੀ ਹੈ, ਉਹ ਮੂਰਖ ਬਣੇਗੀ। ਲੇਕਿਨ ਮੈਨੂੰ ਲੱਗਦਾ ਨਹੀਂ ਹੈ ਕਿ ਹੁਣ ਐਸਾ ਹੋਏਗਾ, ਕਿਉਂਕਿ ਪੂਰੇ ਪੰਜਾਬ ਦੀ ਜਨਤਾ ਜਾਣਦੀ ਹੈ ਕਿ ਝੂਠੇ ਲੋਕ ਨੇ ਔਰ ਪੰਜਾਬ ਇਹਨੂੰ ਜਵਾਬ ਦੇਗਾ।
ਜੀ, BJP ਕਿਸ ਤਰੀਕੇ ਕੰਮ ਕਰੂਗੀ ਇਸ ਨੂੰ ਲੈ ਕੇ ਹੁਣ?
ਅਸੀਂ ਆਉਣ ਵਾਲੇ ਦਿਨਾਂ 'ਚ ਪੂਰਾ ਮੋਢੇ ਨਾਲ ਮੋਢਾ ਲਗਾ ਕੇ ਕਿਸਾਨਾਂ ਨਾਲ ਖੜ੍ਹੇ ਹੋਵਾਂਗੇ ਔਰ ਮੰਡਲ ਸਤਰ ਤੇ ਅਸੀਂ ਜਿਹੜਾ ਇਹਨੂੰ ਪੂਰਾ ਜਿਹੜਾ ਅੰਦੋਲਨ ਖੜ੍ਹਾ ਕਰਾਂਗੇ ਔਰ ਪੂਰੇ ਪੰਜਾਬ 'ਚ ਅੰਦੋਲਨ ਖੜ੍ਹਾ ਕਰਕੇ ਪਾਲਿਸੀ ਨੂੰ ਵਾਪਸ ਕਰਨ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ, ਸੋ ਦੱਸ ਦਈਏ BJP ਤੋਂ ਸੀਨੀਅਰ ਆਗੂ ਮੌਜੂਦ ਸੀਗੇ ਪੰਜਾਬ ਪਰਦੇਸ ਮਹਾ ਮੰਤਰੀ ਰਾਠੌਰ ਸਾਹਿਬ। ਸੋ ਦੱਸ ਦਈਏ ਕਿ ਉਹਨਾਂ ਵੱਲੋਂ ਵੀ ਇਹ ਗੱਲ ਕਹੀ ਗਈ, ਪਰ BJP ਦੀ ਜੇਕਰ ਗੱਲ ਕਰੀਏ, BJP ਵੱਲੋਂ ਇਹ ਗੱਲ ਕਹੀ ਜਾ ਰਹੀ ਕਿ ਇਸ Policy ਨੂੰ ਲੈ ਕੇ ਅਸੀਂ ਲੋਕਾਂ ਦੇ ਕੋਲ ਵੀ ਜਾਵਾਂਗੇ, ਪਰ ਦੇਖਣਾ ਹੋਵੇਗਾ ਕਿ ਆਉਣ ਵਾਲਾ ਸਮਾਂ ਕੀ ਹੁੰਦਾ ਹੈ ਪੰਜਾਬ ਦਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।